ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹੈ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਆਪਾਂ ਰੈਸਿਪੀ ਲੈ ਕੇ ਆਏ ਹਾਂ ਜੀ, ਪਾਲਕ ਦੇ ਤੇ ਆਲੂ ਦੇ ਬਣਾਵਾਂਗੇ ਆਪਾਂ ਪਕੌੜੇ। ਇਹਨਾਂ ਲਈ ਜੀ ਆਪਾਂ ਪੰਦਰਾਂ ਕੁ ਲਏ ਸੀ ਛੋਟੇ ਛੋਟੇ ਆਲੂ, ਉਹਨਾਂ ਨੂੰ ਇਸ ਤਰ੍ਹਾਂ ਕਟਿੰਗ ਕਰ ਲਿਆ ਤੇ ਇੱਕ ਆਲੂ ਰਹਿ ਗਿਆ ਸੀਗਾ ਜੀ, ਆਪਾਂ ਉਹਨੂੰ ਵੀ ਕਰ ਦਿਆਂਗੇ। ਇਹਨਾਂ ਨੂੰ ਇਸ ਤਰ੍ਹਾਂ ਤਿੰਨ ਹਿੱਸੇ ਬਣਾ ਲੈਣੇ ਨੇ ਜੀ। ਤਿੰਨ ਹਿੱਸੇ ਬਣਾ ਕੇ ਇਸ ਤਰ੍ਹਾਂ ਲੰਮੀ ਕਟਿੰਗ ਕਰ ਦੇਣੀ ਹੈ, ਬਿਲਕੁਲ ਪਤਲੀ, ਕਿਉਂਕਿ ਫਿਰ ਜਲਦੀ ਪੱਕ ਜਾਂਦੇ ਨੇਗੇ ਜੇ ਪਤਲੀ ਕਟਿੰਗ ਹੋਊਗੀ ਤਾਂ। ਤੇ ਨਾਲ ਲਏ ਨੇ ਜੀ ਆਪਾਂ ਤਿੰਨ ਪਿਆਜ਼, ਇਹਨਾਂ ਨੂੰ ਵੀ ਇਸ ਤਰ੍ਹਾਂ ਪਤਲੇ ਪਤਲੇ ਲੰਬੇ ਲੰਬੇ ਕੱਟ ਦੇਣਾ। ਬਾਕੀ ਆਪਣਾ ਜੇ ਆਪਣਾ ਸਮਾਨ ਘੱਟ ਹੋਊਗਾ ਜੀ ਤਾਂ ਆਪਾਂ ਉਸ ਹਿਸਾਬ ਨਾਲ ਵੀ ਪਿਆਜ਼ ਪਾ ਸਕਦੇ ਹੈਗੇ। ਇੰਨਾ ਆਪਾਂ ਪਾਲਕ ਪਹਿਲਾਂ ਕਟਿੰਗ ਕਰ ਲਿਆ ਸੀਗਾ ਜੀ, ਇਹਨੂੰ ਵੀ ਆਪਾਂ ਵਿੱਚ ਪਾ ਰਹੇ ਹਾਂ ਤੇ ਥੋੜ੍ਹਾ ਜਿਹਾ ਰਹਿ ਗਿਆ ਸੀਗਾ, ਉਹਨੂੰ ਵੀ ਆਪਾਂ ਕਟਿੰਗ ਕਰਾਂਗੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਬੇਸਣ। ਸਭ ਤੋਂ ਪਹਿਲਾਂ ਬੇਸਣ ਪਾਵਾਂਗੇ ਜੀ ਆਪਾਂ ਤਿੰਨ ਕੜਛੀਆਂ ਤੇ ਨਾਲ ਪਾਵਾਂਗੇ ਜੀ ਆਪਾਂ ਮੱਕੀ ਦਾ ਇੰਨਾ ਕੁ ਆਟਾ। ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਮਸਾਲੇ। ਚਾਰ ਚਮਚ ਚਮਚ ਪਾਏ ਨੇ ਜੀ ਆਪਾਂ ਨਮਕ ਦੇ, ਅੱਧਾ ਕੁ ਚਮਚ ਪਾ ਲਿਆ ਆਪਾਂ ਹਲਦੀ ਤੇ ਦੋ ਚਮਚ ਪਾਵਾਂਗੇ ਆਪਾਂ ਮਿਰਚ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਜੀਰਾ, ਬਿਲਕੁਲ ਥੋੜ੍ਹਾ ਸੀਗਾ, ਚੁੱਕੋ ਜੀ। ਤੇ ਹੁਣ ਇਹਦਾ ਆਪਾਂ ਚੰਗੀ ਤਰ੍ਹਾਂ ਘੋਲ ਤਿਆਰ ਕਰਦੇ ਹਾਂ। ਇਸ ਤਰ੍ਹਾਂ ਜੀ ਆਪਾਂ ਆਲੂ ਪਾ ਕੇ, ਪਾਲਕ ਪਾ ਕੇ, ਸਾਰੇ ਮਸਾਲੇ ਪਾ ਕੇ ਜੀ ਇਸ ਤਰ੍ਹਾਂ ਆਪਾਂ ਮਟੀਰੀਅਲ ਇਹ ਤਿਆਰ ਕਰ ਲਿਆ ਸੀਗਾ। ਹੁਣ ਆਪਾਂ ਬਣਾਉਣੇ ਆ ਜੀ ਇਹਨਾਂ ਦੇ ਪਕੌੜੇ। ਪਹਿਲਾਂ ਆਪਾਂ ਇੱਕ ਪਾ ਕੇ ਚੈੱਕ ਕਰਦੇ ਹਾਂ, ਤੇਲ ਗਰਮ ਹੋ ਗਿਆ, ਸਹੀ ਹੈ ਨਾ? ਕੋਈ ਨਾ। ਵੱਡੇ ਛੋਟੇ ਜੀ ਤੁਸੀਂ ਆਪਣੇ ਅਨੁਸਾਰ ਪਾ ਸਕਦੇ ਹੋਗੇ ਆਪਦੇ ਹਿਸਾਬ ਨਾਲ। ਬਣਾ ਕੇ ਜ਼ਰੂਰ ਚੈੱਕ ਕਰਿਓ ਜੀ, ਬਹੁਤ ਟੇਸਟੀ ਬਣਦੇ ਨੇ।
ਪਕੌੜੇ ਜੀ ਆਪਣਾ ਜਿਹੜੇ ਪਾਏ ਸੀਗਾ ਪੂਰਾ ਆਪਾਂ ਉਹ ਬਣਨ ਲੱਗ ਗਏ, ਕਲਰ ਵੀ ਇਹਨਾਂ ਦਾ ਚੇਂਜ ਹੋ ਗਿਆ। ਹੁਣ ਜਿਵੇਂ ਸਰਦੀ ਆ ਗਈ ਜੀ, ਜ਼ਿਆਦਾ ਠੰਡ ਹੁੰਦੀ ਹੈ ਜਦੋਂ, ਉਦੋਂ ਚਾਹ ਦਾ ਕੱਪ ਹੋਵੇ ਨਾਲ ਜੀ ਪਕੌੜੇ ਬਹੁਤ ਟੇਸਟੀ ਲੱਗਦੇ ਨੇ। ਆਪਣੇ ਜਿਹੜੇ ਪਕੌੜੇ ਸੀਗੇ ਜੀ ਉਹ ਬਣ ਗਏ ਨੇ। ਹੁਣ ਆਪਾਂ ਇਹਨਾਂ ਨੂੰ ਛਾਲਣੀ ਨਾਲ ਕੱਢਦੇ ਹਾਂ ਬਾਹਰ। ਜਿਹੜਾ ਆਪਣਾ ਗੈਸ ਉਸਨੂੰ ਸਲੋ ਰੱਖਣਾ ਜੀ, ਥੋੜ੍ਹਾ ਜਿਹਾ ਸਲੋ ਰੱਖਣ ਨਾਲ ਹੀ ਫਿਰ ਵਧੀਆ ਕ੍ਰਿਸਪੀ ਬਣ ਜਾਂਦੇ ਆ। ਦੇਖੋ ਪੂਰੇ ਐਨ ਵਧੀਆ ਰੜ ਕੇ ਤਿਆਰ ਹੋ ਗਏ। ਆਮਚੂਰ ਪਾਊਡਰ ਇਹਦੇ ਨਾਲ ਉਸ ਤੋਂ ਵੀ ਜ਼ਿਆਦਾ ਟੇਸਟੀ ਬਣਦੇ ਨੇ ਜੀ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਆਪਣੇ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ। ਸਾਰੇ ਆਪਣੇ ਘਰਾਂ ਦੇ ਵਿੱਚ ਜ਼ਰੂਰ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ ਜੀ। ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।